ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਕਿੱਦਾਂ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਪੂਰਾ ਵਧੀਆ ਜੀ। ਤੇ ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਗੁਰਦੁਆਰਾ ਚੋਲਾ ਸਾਹਿਬ ਦੇ। ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਇਸ ਗੁਰਦੁਆਰਾ ਸਾਹਿਬ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਆ। ਤੇ ਇਹ ਗੁਰਦੁਆਰਾ ਸਾਹਿਬ ਕਢਾਣੀ ਕਲਾਂ ਜਿਹੜਾ ਪਿੰਡ ਹੈਗਾ ਲੁਧਿਆਣਾ ਸ਼ਹਿਰ ਦੇ ਵਿੱਚ, ਉੱਥੇ ਹੈ ਜੀ, ਰਾੜਾ ਸਾਹਿਬ ਦੇ ਕੋਲ।
ਰਾੜਾ ਸਾਹਿਬ ਕੋਲ।
ਹਾਂਜੀ, ਤੇ ਹੁਣ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਉੱਥੇ ਚੱਲਦੇ ਹਾਂ। ਬਾਕੀ ਦਾ ਇਤਿਹਾਸ ਜਿਹੜਾ ਹੈਗਾ ਉੱਥੇ ਜਾ ਕੇ ਤੁਹਾਨੂੰ ਸੰਖੇਪ ਦੇ ਵਿੱਚ ਦੱਸਦੇ ਹਾਂ। ਫਿਰ ਮਿਲਦੇ ਜੀ ਗੁਰਦੁਆਰਾ ਸਾਹਿਬ ਜਾ ਕੇ, ਹਾਂਜੀ।
ਜੁੜੇ ਰਹੋ ਸਾਡੇ ਨਾਲ। ਹਾਂਜੀ, ਤੇ ਆਪਾਂ ਰਾੜਾ ਸਾਹਿਬ ਗੁਰਦੁਆਰਾ ਜਿਹੜਾ ਉਹ ਕ੍ਰਾਸ ਕਰ ਆਏ ਆ ਤੇ ਅੱਗੇ ਆਪਾਂ ਜਾਂਦੇ ਆ ਹੁਣ ਕਢਾਣੀ ਕਲਾਂ, ਜਿੱਥੇ ਹੈਗਾ ਗਾ ਗੁਰਦੁਆਰਾ ਚੋਲਾ ਸਾਹਿਬ।
ਹਾਂ, ਕਢਾਣੀ ਕਲਾਂ ਆ ਪੈਟਰੋਲ ਪੰਪ ਆ ਗਿਆ।
ਇਹ ਪੈਟਰੋਲ ਪੰਪ।
ਪੈਟਰੋਲ ਪੰਪ ਤੋਂ ਬਿਲਕੁਲ ਅਗਲੇ ਪਾਸੇ ਇੱਥੇ ਗੁਰਦੁਆਰਾ ਸਾਹਿਬ ਦਾ ਜਿਹੜਾ ਆਪਾਂ ਗੇਟ ਆ ਬਣਿਆ ਹੋਇਆ ਜੀ, ਇੱਥੇ ਦੇਖਦੇ ਆ।
ਹਾਂ, ਆਪਾਂ ਪਹੁੰਚਦੇ ਆ ਉੱਥੇ, ਫਿਰ ਮਿਲਦੇ ਆ।
ਹਾਂਜੀ, ਜਿੱਦਾਂ ਹੀ ਆਪਾਂ ਕਢਾਣੀ ਕਲਾਂ ਐਂਟਰ ਕਰਦੇ ਆ ਜੀ, ਤਾਂ ਆਹ ਰੋਡ ਸਾਈਡ ਹੀ ਗੁਰਦੁਆਰਾ ਸਾਹਿਬ ਦਾ ਜਿਹੜਾ ਗੇਟ ਆ ਇਹ ਬਣਿਆ ਹੋਇਆ ਵਾ। ਆਹ ਜਿਹੜਾ ਤੁਹਾਨੂੰ ਸਾਹਮਣੇ ਰਸਤਾ ਨਜ਼ਰ ਆ ਰਿਹਾ, ਇਹ ਸਿੱਧਾ ਰਸਤਾ ਗੁਰਦੁਆਰਾ ਸਾਹਿਬ ਨੂੰ ਜਾਂਦਾ ਵਾ, ਪਰ ਗੁਰਦੁਆਰਾ ਸਾਹਿਬ ਨੂੰ ਜਾਣ ਦੇ ਲਈ ਦੋ ਤਿੰਨ ਰਸਤੇ ਨੇ। ਇਹ ਰਸਤਾ ਪਰ ਮੇਨ ਬਣਾਇਆ ਗਿਆ। ਜਿੱਦਾਂ ਹੀ ਆਪਾਂ ਪਿੰਡ ਵਿੱਚ ਐਂਟਰ ਕਰਦੇ ਹਾਂ ਜੀ, ਪਿੰਡ ਵਿੱਚ ਹਰ ਮੋੜ ਦੇ ਉੱਤੇ ਗੁਰਦੁਆਰਾ ਸਾਹਿਬ ਦਾ ਬੋਰਡ ਲੱਗੇ ਹੋਏ ਨੇ, ਸੋ ਇੱਥੇ ਆਉਣਾ ਬਹੁਤ ਈਜ਼ੀ ਹੋ ਜਾਂਦਾ ਵਾ। ਇੱਧਰ ਦੇ ਬੋਰਡ ਲੱਗੇ ਹੋਏ ਆ ਜੀ ਇੱਥੇ। ਹਾਂਜੀ, ਤੇ ਆਹ ਸਾਹਮਣੇ ਹੈ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਚੋਲਾ ਸਾਹਿਬ। ਹਾਂਜੀ, ਤੇ ਹੁਣ ਆਪਾਂ ਗੁਰਦੁਆਰਾ ਚੋਲਾ ਸਾਹਿਬ ਪਹੁੰਚ ਗਏ ਜੀ। ਤੇ ਇਹ ਪਾਤਸ਼ਾਹੀ ਛੇਵੀਂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਆ ਜੀ। ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਸਾਹਿਬ ਨੇ, ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਇਸ ਜਗ੍ਹਾ ਦੇ, ਇਸ ਪਿੰਡ ਦੇ ਵਿੱਚ 45 ਦਿਨ ਦੇ ਕਰੀਬ ਜਿਹੜਾ ਸਮਾਂ ਬਤੀਤ ਕੀਤਾ ਸੀ। ਤੇ ਬਾਕੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੇ ਆ ਕੁਝ ਨਿਸ਼ਾਨੀਆਂ ਪਈਆਂ ਨੇ, ਆਪਾਂ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ ਜੀ। ਹਾਂਜੀ, ਤੇ ਆਹ ਮੇਨ ਐਂਟਰੈਂਸ ਆ ਜੀ ਗੁਰਦੁਆਰਾ ਸਾਹਿਬ ਦੀ। ਤੇ ਹੁਣ ਆਪਾਂ ਅੰਦਰ ਚੱਲਦੇ ਆ ਜੀ, ਅੰਦਰ ਜਾ ਕੇ ਦਰਸ਼ਨ ਕਰਦੇ ਹਾਂ। ਜਿੱਦਾਂ ਹੀ ਆਪਾਂ ਮੇਨ ਐਂਟਰੈਂਸ ਤੋਂ ਐਂਟਰ ਕਰਦੇ ਹਾਂ ਜੀ, ਤੇ ਆਹ ਸਾਹਮਣੇ ਜਿਹੜਾ ਹੈਗਾ ਵਾ ਇਹ ਲੰਗਰ ਹਾਲ ਆ ਜੀ। ਤੇ ਲੰਗਰ ਹਾਲ ਦੇ ਵਿੱਚ ਜਿਹੜੀ ਆ ਖੱਬੇ ਪਾਸੇ ਤੁਹਾਨੂੰ ਨਜ਼ਰ ਆ ਰਿਹਾ ਵਾ, ਇਸ ਦੀਵਾਰ ਦੇ ਉੱਤੇ ਸਾਰਾ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਲਿਖਿਆ ਹੋਇਆ। ਆਹ ਸਾਰਾ ਇਤਿਹਾਸ ਆ ਜੀ ਗੁਰਦੁਆਰਾ ਸਾਹਿਬ ਦਾ, ਤੇ ਤੁਸੀਂ ਇਸ ਨੂੰ ਪੌਜ਼ ਕਰਕੇ ਵੀ ਪੜ੍ਹ ਲਓ। ਤੇ ਬਾਕੀ ਮੈਂ ਉੱਪਰਲੇ ਪਾਸੇ ਜਾ ਕੇ ਤੁਹਾਨੂੰ ਜਿਹੜਾ ਵਾ ਇਤਿਹਾਸ ਜਿਹੜਾ ਸੰਖੇਪ ਦੇ ਵਿੱਚ ਦੱਸ ਵੀ ਦਿੰਦਾ ਜੀ। ਜੋ ਦਰਬਾਰ ਸਾਹਿਬ ਆ ਜੀ ਉਹ ਉੱਪਰਲੇ ਪਾਸੇ ਆ, ਤੇ ਹੁਣ ਆਪਾਂ ਉੱਪਰਲੇ ਪਾਸੇ ਚੱਲਦੇ ਆ, ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਆ ਜੀ। ਹਾਂਜੀ, ਤੇ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ 52 ਕਲੀਆਂ ਵਾਲਾ ਚੋਲਾ ਜਿਹੜਾ ਉਹ ਪਿਆ ਜੀ। ਇਸੇ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਜਿਹੜਾ ਚੋਲਾ ਸਾਹਿਬ ਰੱਖਿਆ ਗਿਆ। ਇਹ ਉਹੀ ਚੋਲਾ ਸਾਹਿਬ ਆ ਜੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਨਾਲ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਕਰਵਾ ਕੇ ਪੰਜਾਬ ਲੈ ਕੇ ਆਏ ਸੀਗੇ। ਇਸ ਕਰਕੇ ਹੀ ਇਸ ਗੁਰਦੁਆਰਾ ਸਾਹਿਬ ਦਾ ਨਾਮ ਚੋਲਾ ਸਾਹਿਬ ਰੱਖਿਆ ਗਿਆ।
ਤੇ ਜਿੱਦਾਂ ਹੀ ਆਪਾਂ ਗੁਰਦੁਆਰਾ ਸਾਹਿਬ ਦਰਬਾਰ ਹਾਲ ਦੇ ਵਿੱਚ ਐਂਟਰ ਕਰਦੇ ਆ ਜੀ, ਤੇ ਸਾਹਮਣੇ ਮਹਾਰਾਜ ਦਾ ਸਰੂਪ ਆ ਜੀ, ਤੇ ਤੁਸੀਂ ਮਹਾਰਾਜ ਦੇ ਦਰਸ਼ਨ ਕਰੋ।
ਹਾਂਜੀ, ਤੇ ਹੁਣ ਆਪਾਂ ਚੱਲਦੇ ਹਾਂ ਚੋਲਾ ਸਾਹਿਬ ਦੇ ਦਰਸ਼ਨ ਕਰਨ। ਉਹ ਸਾਹਮਣੇ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਸ਼ੀਸ਼ੇ ਦੇ ਵਿੱਚ, ਇਹ ਉਹੀ 52 ਕਲੀਆਂ ਵਾਲਾ ਚੋਲਾ ਗੁਰੂ ਸਾਹਿਬ ਦਾ ਜੀ, ਤੇ ਉਹਨੂੰ ਉਸੇ ਤਰ੍ਹਾਂ ਸੰਭਾਲ ਕੇ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ ਇੱਥੇ ਤੇ ਗੁਰਦੁਆਰਾ ਸਾਹਿਬ ਦੀ ਟਰਸਟ ਵੱਲੋਂ। ਉਹ ਦੇਖੋ ਸਾਹਮਣੇ ਜਿਹੜਾ ਦਰਸ਼ਨ ਕਰੋ ਜੀ, ਇਹ ਚੋਲਾ ਜਿਹੜਾ 52 ਕਲੀਆਂ ਵਾਲਾ ਚੋਲਾ ਵਾ, ਜਿਹੜਾ ਗੁਰੂ ਹਰਗੋਬਿੰਦ ਸਾਹਿਬ ਨੇ ਆਪਣਾ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਹੋਣ ਲੱਗੇ ਜਿਹੜਾ ਪਾਇਆ ਸੀ ਤੇ ਉਹਨਾਂ ਨੇ ਆਪਣੇ ਨਾਲ 52 ਰਾਜਿਆਂ ਨੂੰ ਛੁਡਾ ਕੇ ਲੈ ਕੇ ਆਂਦਾ ਸੀਗਾ। ਇਹਦੇ ਨਾਲ ਨਾਲ ਫਿਰ ਗੁਰੂ ਸਾਹਿਬ ਦੀਆਂ ਕੁਝ ਹੋਰ ਨਿਸ਼ਾਨੀਆਂ ਜਿਹੜੀਆਂ ਨੇ ਇੱਥੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੰਭਾਲੀਆਂ ਗਈਆਂ ਨੇ, ਜਿਹਦੇ ਵਿੱਚ ਜੋੜਾ ਸਾਹਿਬ ਆ। ਆਹ ਜਿਹੜਾ ਜੋੜਾ ਸਾਹਿਬ ਤੁਹਾਨੂੰ ਨਜ਼ਰ ਆ ਰਿਹਾ ਵਾ, ਆਹ ਸਾਹਮਣੇ ਜਿਹੜਾ ਪਿਆ ਜੀ, ਇਹ ਜੋੜਾ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੀ, ਤੇ ਉਹ ਵੀ ਇੱਕ ਨਿਸ਼ਾਨੀ ਦੇ ਤੌਰ ਤੇ ਫਿਰ ਇੱਥੇ ਸੰਭਾਲਿਆ ਗਿਆ ਵਾ। ਇਸ ਤੋਂ ਇਲਾਵਾ ਵੀ ਗੁਰੂ ਸਾਹਿਬ ਦੀਆਂ ਹੋਰ ਜਿਹੜੀਆਂ ਨਿਸ਼ਾਨੀਆਂ ਨੇ ਉਹ ਇੱਥੇ ਰੱਖੀਆਂ ਗਈਆਂ ਨੇ, ਤੇ ਜਿਵੇਂ ਕਿ ਆਹ ਜਿਹੜਾ ਪਾਵਨ ਪੋਥੀ ਪੰਜ ਗ੍ਰੰਥੀ ਸਾਹਿਬ ਆ, ਠੀਕ ਹੈ ਜੀ, ਇਹ ਵੀ ਜਿਹੜੀ ਹੈਗੀ ਸੁਨਹਿਰੀ ਅੱਖਰਾਂ ਦੇ ਵਿੱਚ ਜਿਹੜੀ ਹੈਗੀ ਆ, ਇਹ 'ਚ ਬਾਣੀ ਜਿਹੜੀ ਲਿਖੀ ਗਈ ਹੈ। ਤੇ ਫਿਰ ਇਸ ਪੋਥੀ ਪੰਜ ਗ੍ਰੰਥੀ ਸਾਹਿਬ ਤੋਂ ਹੀ ਗੁਰੂ ਸਾਹਿਬ ਆਪਣਾ ਜਿਹੜਾ ਨਿਤਨੇਮ ਕਰਿਆ ਕਰਦੇ ਸੀਗੇ, ਇਸ ਨੂੰ ਵੀ ਫਿਰ ਗੁਰੂ ਸਾਹਿਬ ਦੀ ਨਿਸ਼ਾਨੀ ਵਜੋਂ ਫਿਰ ਇੱਥੇ ਰੱਖਿਆ ਗਿਆ ਜੀ। ਜਿਹੜਾ ਗੁਰਦੁਆਰਾ ਸਾਹਿਬ ਆ ਪਿੰਡ ਦੇ ਵਿਚਕਾਰਲੀ ਸਾਈਡ ਬਣਿਆ ਹੋਇਆ, ਪਿੰਡ ਦੇ ਗੱਭੇ ਬਣਿਆ ਹੋਇਆ, ਤੇ ਨੀਚੇ ਵਾਲੀ ਸਾਈਡ ਤੇ ਜਿਵੇਂ ਗੁਰਦੁਆਰਾ ਸਾਹਿਬ ਦੀ ਨੀਚੇ ਵਾਲੀ ਬਿਲਡਿੰਗ ਹੈਗੀ, ਇਹਦੇ ਵਿੱਚ ਨੀਚੇ ਵਾਲੀ ਬਿਲਡਿੰਗ ਪਾਸੇ ਲੰਗਰ ਹਾਲ ਆ, ਮੇਨ ਦਰਬਾਰ ਹਾਲ ਉੱਪਰ ਆ। ਨਿਸ਼ਾਨ ਸਾਹਿਬ, ਦੋ ਨਿਸ਼ਾਨ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ ਜੀ, ਤੁਸੀਂ ਦਰਸ਼ਨ ਕੀਤੇ ਨੇ।
ਹਾਂਜੀ, ਤੇ ਇਹ ਲੰਗਰ ਹਾਲ ਆ ਜੀ, ਤੇ ਜਿੱਦਾਂ ਹੀ ਆਪਾਂ ਗੁਰਦੁਆਰਾ ਸਾਹਿਬ 'ਚ ਐਂਟਰ ਕਰਦੇ ਸਾਰ ਸਾਹਮਣੇ ਹੀ ਲੰਗਰ ਹਾਲ ਜਿਹੜਾ ਬਣਿਆ ਹੋਇਆ ਜੀ।
ਹਾਂਜੀ ਬਾਈ ਜੀ, ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਸੀਗੇ ਜੀ, ਤੇ ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਰੜਾ ਸਾਹਿਬ ਜੀ, ਤੇ ਉੱਥੇ ਜਾ ਕੇ ਫਿਰ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਤਾਂ ਵੈਸੇ ਤੁਹਾਨੂੰ ਮੈਂ ਦੱਸ ਹੀ ਦਿੱਤਾ, ਪਰ ਫਿਰ ਵੀ ਇੱਕ ਵਾਰੀ ਰਿਪੀਟ ਦੱਸ ਦਿੰਦੇ ਹਾਂ ਜੀ। ਇਸ ਗੁਰਦੁਆਰਾ ਸਾਹਿਬ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜਿਹੜੀ ਚਰਨ ਛੋਹ ਆ ਉਹ ਪ੍ਰਾਪਤ ਆ ਜੀ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਗੁਰਦੁਆਰਾ ਸਾਹਿਬ ਅਪਰੋਕਸੀਮੇਟਲੀ 45 ਕੁ ਦਿਨ ਦੇ ਕਰੀਬ ਜਿਹੜਾ ਵਾ ਇਸ ਪਿੰਡ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਰਹੇ, ਜਿੱਥੇ ਗੁਰਦੁਆਰਾ ਸਾਹਿਬ ਚੋਲਾ ਸਾਹਿਬ ਬਣਿਆ ਹੋਇਆ ਜੀ। ਤੇ ਇਸ ਗੁਰਦੁਆਰਾ ਸਾਹਿਬ ਨੂੰ ਨਾਮ ਚੋਲਾ ਸਾਹਿਬ ਇਸ ਕਰਕੇ ਪਿਆ ਕਿਉਂਕਿ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਿਹੜਾ ਚੋਲਾ ਹੈਗਾ ਵਾ, 52 ਕਲੀਆਂ ਵਾਲਾ ਜਿਹੜਾ ਚੋਲਾ ਵਾ, ਉਹ ਗੁਰੂ ਸਾਹਿਬ ਦਾ ਇੱਥੇ ਪਿਆ ਜੀ। ਮਿਲਦੇ ਆ ਫਿਰ ਆਪਾਂ ਅਗਲੀ ਵਾਰੀ ਇੱਕ ਨਵੀਂ ਵੀਡੀਓ ਲੈ ਕੇ ਆਉਣੇ ਟਾਈਮ ਲਈ। ਸਤਿ ਸ਼੍ਰੀ ਅਕਾਲ।
Bye bye.
Bye bye.
I just wanna have fun, clap my hands.